ਇਸ ਪ੍ਰੋਗਰਾਮ ਦੇ ਇਸ ਹਿੱਸੇ ਦੇ ਵਿੱਚ ਹੁਣ ਗੱਲਬਾਤ ਅਸੀਂ ਕਰਾਂਗੇ ਕ੍ਰਿਮੀਨਲ ਲਾਇਰ ਤੇ ਬਹੁਤ ਹੀ ਤਜਰਬੇਕਾਰ ਤੇ ਤੁਸੀਂ ਸਭ ਉਹਨਾਂ ਨੂੰ ਜਾਣਦੇ ਹੋ ਗਗਨ ਨਾਹਲ ਜੀ ਦੇ ਨਾਲ, ਕਿਉਂਕਿ ਜਦੋਂ ਕਿਸੇ ਗੱਲ ਨੂੰ, ਖਾਸ ਕਰਕੇ ਜਦੋਂ ਹੁਣ ਦੀਆਂ ਹੋ ਰਹੀਆਂ ਘਟਨਾਵਾਂ ਜਾਂ ਹੋਰ ਬਹੁਤ ਅਹਿਮ ਘਟਨਾਵਾਂ, ਉਹਨਾਂ ਨੂੰ ਇੱਕ ਕਾਨੂੰਨੀ ਪੱਖ ਤੋਂ ਵਿਚਾਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਗਗਨ ਨਾਹਲ ਜੀ ਉਸ ਬਾਰੇ ਜ਼ਿਆਦਾ ਜਾਣਕਾਰੀਆਂ ਦੇ ਸਕਦੇ ਆ। ਤੇ ਆਓ ਫਿਰ ਜੇਨੀ ਜੀ, ਉਹਨਾਂ ਦਾ ਆਪਾਂ ਸਵਾਗਤ ਕਰਦੇ ਹਾਂ। ਗਗਨ ਨਾਹਲ ਜੀ, ਸਵਿਫਟ ਸਵੇਰ ਦੇ ਵਿੱਚ ਸਵਾਗਤ ਹੈ ਜੀ ਤੁਹਾਡਾ।
Good morning Lavi and Jenny, ਤੁਹਾਨੂੰ ਅਤੇ twelve hundred A M ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ।
Good Good morning.
Gagan ਜੀ, ਅ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਆਪਣੀ ਅ, ਸ਼ਹਿਰ ਦੀ ਜੋ ਸਥਿਤੀ ਬਣੀ ਹੋਈ ਆ, ਪਹਿਲਾਂ ਤਾਂ ਜਿੱਥੇ ਆਮ ਵਪਾਰੀ ਵਰਗ ਸੀ, ਬਿਜ਼ਨਸ ਕਲਾਸ ਸੀ, ਤੇ ਪਰ ਹੁਣ ਉੱਥੇ ਨਾਲ ਕਾਨੂੰਨ ਦੇ ਨਾਲ ਸੰਬੰਧਿਤ ਲੋਕਾਂ ਤੇ ਵੀ ਅ, ਹਮਲੇ ਹੋਣੇ ਸ਼ੁਰੂ ਹੋ ਗਏ। ਉਸ ਦੇ ਬਾਬਤ ਕਾਨੂੰਨੀ ਪੱਖ ਤੋਂ ਤੁਸੀਂ ਕੀ ਕਹਿਣਾ ਚਾਹੋਗੇ?
ਆ ਦੇਖੋ ਜੀ, ਇੱਕ ਕਾਫੀ ਸੀਰੀਅਸ ਇਸ਼ੂ ਆ, ਪਿਛਲੇ ਢਾਈ ਤਿੰਨ ਸਾਲ ਤੋਂ ਹੋ ਰਿਹਾ, ਭਾਵੇਂ ਕੋਈ ਬਿਜ਼ਨਸ ਪਰਸਨ ਹੋਵੇ, ਕੋਈ ਨਾਨ ਬਿਜ਼ਨਸ ਰਿਲੇਟਡ ਹੋਵੇ। ਹੁਣ ਜੋ ਆਪਾਂ ਮੀਡੀਆ ਰਿਲੀਜ਼ ਦੇਖੀ ਹੈ ਬੀਸੀ ਲਾਅ ਸੁਸਾਇਟੀ ਵੱਲੋਂ ਕੁਛ ਦਿਨ ਪਹਿਲਾਂ, ਇਹਦੇ ਵਿੱਚ ਲਾਇਰਸ ਨੂੰ ਵੀ ਟਾਰਗੇਟ ਕੀਤਾ ਜਾਂਦਾ। Being a lawyer myself, obviously ਬਹੁਤ ਫਿਕਰ ਵਾਲੀ ਗੱਲ ਆ। ਸੋ ਐਂਡ ਤੇ ਇਹੀ ਆ ਵੀ you can say that no one is safe, right? And ਆਪਾਂ ਨੂੰ ਪੂਰਾ ਭਰੋਸਾ ਹੈ ਪੁਲਿਸ ਤੇ ਵੀ ਆਪਣਾ ਜੌਬ ਕਰੂਗੀ। ਐਂਡ I ਨੋ ਹਾਲੇ ਲੋਕ ਕਾਫੀ ਅਪਸੈਟ ਆ ਵੀ ਕੋਈ ਰਿਜ਼ਲਟ ਮਿਲ ਨਹੀਂ ਰਹੇ, ਪਰ ਇਹ ਇੱਕ ਗੱਲ ਜ਼ਰੂਰ ਹੈ ਵੀ ਜਿੰਨੇ ਲੋਕ ਅਰੈਸਟ ਹੋਏ ਆ ਹਾਲੇ ਸਸਪੈਕਟ, ਜਿੰਨਾ ਮੈਨੂੰ ਪਤਾ ਸਰਕਾਰੀ ਵਕੀਲਾਂ ਪੁਲਿਸ ਵੱਲੋਂ ਬੇਲ ਮਿਲਣੀ ਬਹੁਤ ਔਖੀ ਆ। ਸੋ ਹੋਪਫੁਲੀ ਇਹ ਡਿਟਰੈਂਟ ਮਿਲ ਜਾਵੇ, because last week ਵੀ ਆਪਣੇ ਦੋ ਤਿੰਨ ਜਣੇ ਜਿਹੜੇ ਅਰੈਸਟ ਹੋਏ ਸੀ, ਉਹਨਾਂ ਨੂੰ ਵੀ ਬੇਲ ਡਿਨਾਈ ਹੋ ਚੁੱਕੀ ਹੈ ਇਸ ਐਕਸਟੋਰਸ਼ਨ ਐਂਡ ਗੋਲੀ ਦੀ ਆਪਣੇ ਇਨਸੀਡੈਂਟ ਦੇ ਵਿੱਚ।
ਜੀ।
So Gagan, this is a very serious issue. ਜਿੱਦਾਂ ਤੁਸੀਂ ਕਿਹਾ ਆ, ਅੱਗੇ ਕਹਿੰਦੇ ਹੁੰਦੇ ਵੀ ਲੋਕ ਸੋਚਦੇ ਸੀਗੇ ਵੀ ਇਹ ਸਾਡੇ ਨਾਲ ਨਹੀਂ ਹੋਣਾ, ਇਹ ਤਾਂ ਜਿਹੜੇ ਬਹੁਤ ਵੱਡੇ ਅਮੀਰ ਲੋਕ ਆ ਉਹਨਾਂ ਦੇ ਨਾਲ ਹੀ ਹੋਣਾ ਆ। ਪਰ ਅੱਜ ਕੱਲ੍ਹ ਜਿਹੜਾ ਆਮ ਇਨਸਾਨ ਆ ਉਹ ਸੋਚਦਾ ਵੀ ਇਹ ਤਾਂ ਮੇਰੇ ਵੱਲ ਵੀ ਹੋ ਸਕਦਾ ਆ, because ਹੁਣ ਟ੍ਰੇਡਸਮੈਨ ਵੀ ਡਰ ਗਏ ਆ। ਪਰ ਜਦੋਂ ਵੀ ਕੋਈ ਵੀ ਗਰੁੱਪ ਸਾਡੇ ਜਿਹੜੇ ਕਾਨੂੰਨ ਆ, ਸਾਡੀ ਸਿਸਟਮ ਤੇ, ਸਾਡੇ ਵਕੀਲਾਂ ਤੇ ਵਾਰ ਕਰੇ, what is ਦੀ ਉਹਦੀ ਇੰਪੈਕਟ ਕੀ ਪਊਗੀ ਲੋਕਾਂ ਤੇ ਜਦੋਂ ਇਹ ਗੱਲ ਸੁਣਦੇ ਆ ਵੀ ਉਹ ਤਾਂ ਵਕੀਲਾਂ ਨੂੰ ਵੀ ਟਾਰਗੇਟ ਕਰਨ ਲੱਗ ਪਏ?
ਦੇਖੋ, ਅਸੀਂ ਮਿਸ ਸਿਮਸ ਦਾ ਕਾਨੂੰਨ ਦੇ ਰਖਵਾਲੇ ਆ, ਰਾਈਟ? ਅਸੀਂ ਕਾਨੂੰਨਾਂ ਦੀ ਉਲੰਘਣਾ ਨਹੀਂ ਕਰ ਸਕਦੇ ਹੈਗੇ, ਬਟ ਇਹ ਆ ਵੀ ਜਿਹੜਾ ਪਬਲਿਕ ਕੌਨਫੀਡੈਂਸ ਸਾਡਾ ਗਵਰਨਮੈਂਟ ਦੇ ਵਿੱਚ ਹੈ, ਪੁਲਿਸ ਦੇ ਵਿੱਚ ਹੈ, ਡਾਕਟਰਸ ਦੇ ਵਿੱਚ ਹੈ, ਲਾਇਰਸ ਦੇ ਵਿੱਚ ਆ, ਜਿੱਦਾਂ ਹੁਣ ਆਪਾਂ ਦੇਖਿਆ, ਉਹ ਲੋਕਾਂ ਦਾ ਭਰੋਸਾ ਟੁੱਟਣ ਲੱਗ ਪਿਆ ਆ, ਰਾਈਟ? ਜਦੋਂ ਆਪਾਂ ਫੋਰਮ ਦੇਖਦੇ ਹਾਂ, ਸਾਰਾ ਕੁਝ ਦੇਖਦੇ ਹਾਂ, ਜਿਨ੍ਹਾਂ ਲੋਕਾਂ ਤੇ ਅਸੀਂ ਲੀਨ ਕਰਦੇ ਹਾਂ ਨਾ ਵੀ ਸਾਨੂੰ ਸਹਾਇਤਾ ਮਿਲੂਗੀ, ਸਾਨੂੰ ਇਸ ਪਲ ਤੇ ਇਹ ਹੈਲਪ ਕਰਨਗੇ, ਜੇ ਉਹੀ ਹੁਣ ਟਾਰਗੇਟ ਹੋ ਰਹੇ, ਨਿਸ਼ਾਨੇ ਤੇ ਆ ਰਹੇ ਆ, then where are we going,
ਜੀ।
ਜੀ
right? ਹੁਣ ਗਵਰਨਮੈਂਟ ਚਲੋ ਫੰਡਿੰਗ ਕਰ ਰਹੀ ਆ, ਹੋਰ ਵੀ ਕਰੂਗੀ, ਪੁਲਿਸ ਆਪਣੀ ਬੈਸਟ ਵੇ ਜੌਬ ਕਰ ਰਹੀ ਆ, ਰਾਈਟ? ਬਟ ਹਾਲੇ ਤੱਕ ਜਿਹੜੇ ਰਿਜ਼ਲਟ ਆਪਾਂ ਨੂੰ ਮਿਲਣੇ ਚਾਹੀਦੇ ਆ, ਉਹ ਹਾਲੇ ਮਿਲ ਨਹੀਂ ਰਹੇ। ਹੁਣ ਵੀ ਮੈਂ ਥੋੜ੍ਹੇ ਦਿਨ ਮਿੰਟ ਪਹਿਲਾਂ ਮੀਡੀਆ ਰਿਲੀਜ਼ ਦੇਖ ਕੇ ਹਟਿਆ ਵੀ ਅੱਜ ਤੜਕੇ ਐਬਸਫੋਰਡ ਵਿੱਚ ਐਕਸਟੋਰਸ਼ਨ ਦੀ ਗੋਲੀ ਚੱਲ ਕੇ ਹਟੀ ਆ।
ਜੀ ਗਗਨ ਨਾਹਲ ਜੀ, ਅ, ਆਮ ਲੋਕਾਂ ਵੱਲੋਂ ਨਾ ਬਹੁਤ ਸਾਰੇ ਸਵਾਲ ਸਾਡੇ ਤੱਕ ਪਹੁੰਚਦੇ ਰਹਿੰਦੇ। ਉਹਨਾਂ ਦੇ ਵਿੱਚੋਂ ਸਭ ਤੋਂ ਵੱਡਾ ਸਵਾਲ, ਤੇ ਹੋ ਸਕਦਾ ਕੋਈ ਮਿਸਕਨਸੈਪਸ਼ਨ ਵੀ ਹੋਵੇ, ਇਹ ਆਖਿਆ ਜਾਂਦਾ ਕਿ ਕੈਨੇਡਾ ਮੁਲਕ ਦੇ ਕਾਨੂੰਨ ਉਹੋ ਜਿਹੇ ਬਹੁਤ ਜ਼ਿਆਦਾ ਸਖਤ ਨਹੀਂ, ਅਪਰਾਧੀਆਂ ਨੂੰ ਛੇਤੀ ਸਜ਼ਾ ਨਹੀਂ ਮਿਲਦੀ ਤੇ ਸਖਤ ਸਜ਼ਾ ਨਹੀਂ ਮਿਲਦੀ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਆ ਦੇਖੋ ਲਵੀ, ਗੱਲ ਇਹ ਆ ਵੀ ਕੈਨੇਡਾ ਦਾ ਹੁਣ ਜੋ ਚਾਰਟਰ ਆ ਹਨਾ, ਇਹਦੇ ਵਿੱਚ ਤੁਸੀਂ ਇੱਕ ਸਸਪੈਕਟ ਨੂੰ ਨਹੀਂ ਅਰੈਸਟ ਕਰ ਸਕਦੇ, ਮਤਲਬ ਲੰਮੀ ਸਮੇਂ ਅੰਦਰ ਰੱਖ ਨਹੀਂ ਸਕਦੇ ਜੇ ਕ੍ਰਿਮੀਨਲ ਚਾਰਜ ਪ੍ਰੂਵ ਨਹੀਂ ਕੀਤੇ। ਹੁਣ B C ਇੱਕ ਇਹੋ ਜਿਹਾ ਸੂਬਾ ਹੈ ਜਿੱਥੇ ਪੁਲਿਸ ਦੇ ਕੋਲ ਪਾਵਰ ਹੈ ਨਹੀਂ ਕਿ ਕ੍ਰਿਮੀਨਲ ਚਾਰਜ ਪ੍ਰੂਵ ਕਰਨ ਨੂੰ। It's one of the two provinces in Canada.
ਜੀ।
ਬਾਕੀ ਪ੍ਰੋਵਿੰਸ ਵਿੱਚ ਪੁਲਿਸ ਹੀ ਚਾਰਜ ਪ੍ਰੂਵ ਕਰਨ ਦੀ ਆ। ਹੁਣ ਇਹਦੇ ਫਾਇਦੇ ਨੁਕਸਾਨ ਮੈਂ ਤੁਹਾਨੂੰ ਦੱਸ ਦਿੰਦਾ ਆ, because ਕਈ ਵਾਰੀ ਇਦਾਂ ਦੇ ਕੇਸ ਹੁੰਦੇ ਆ ਨਾ ਵੀ ਕਾਫੀ ਸੀਰੀਅਸ ਕੇਸ ਹੁੰਦਾ ਆ, ਤਾਂ ਜੇ ਪੁਲਿਸ ਨੂੰ ਪਾਵਰ ਮਿਲ ਜਾਂਦੀ ਚਾਰਜ ਪ੍ਰੂਵ ਕਰਨ ਦੀ, ਤਾਂ ਜੇ ਟੈਕਨੀਕਲ ਇਸ਼ੂ, ਟੈਕਨੀਕਲ ਗਲਤੀ ਹੋ ਜਾਂਦੀ ਪੁਲਿਸ ਵੱਲੋਂ, ਉਹ ਸਾਰਾ ਕੇਸ ਸਰਕਾਰੀ ਵਕੀਲ ਵੱਲੋਂ ਸਟੇ ਕੀਤਾ ਜਾਂਦਾ ਜਾਂਦਾ ਆ। ਤਾਂ ਜੇ ਹੁਣ ਆਪਾਂ ਕਰਾਊਨ ਦੀ ਵੇਟ ਕਰੀਏ, ਹੁਣ B C 'ਚ ਕਈ ਵਾਰੀ ਇਹ ਵੀ ਨਿਊਜ਼ ਆਉਂਦੀ ਹੈ, ਬੈਕਲੌਗ ਬਹੁਤ ਆ, ਸਰਕਾਰੀ ਵਕੀਲ ਬਿਜ਼ੀ ਬਹੁਤ ਆ, ਫਾਈਲਾਂ ਡੈਸਕ ਤੇ ਪਈਆਂ ਰਹਿੰਦੀਆਂ, ਉਹ ਚਾਰਜ ਅਪਰੂਵ ਨਹੀਂ ਕਰਦੇ। ਪਰ ਜਿਹੜਾ ਸਰਕਾਰੀ ਵਕੀਲ ਨੇ ਚਾਰਜ ਅਪਰੂਵ ਕਰਨੇ ਹੁੰਦੇ ਆ, ਸਟੈਂਡਰਡ ਹੈ ਨਾ ਚਾਰਜ ਅਪਰੂਵਲ ਦਾ, ਉਹਨਾਂ ਨੂੰ ਪਤਾ ਹੈ ਵੀ ਕੀ ਕੀ ਕਿੱਥੇ ਕਿੱਥੇ ਇਹਨਾਂ ਕੋਲ ਲਾਈਕਲੀਹੁੱਡ ਆਫ ਕਨਵਿਕਸ਼ਨ ਹੈਗੀ ਆ ਕਿ ਨਹੀਂ ਹੈਗੀ।
ਜੀ।
ਹੁਣ I was on your show actually ਪਰਸੋਂ, ਤਾਂ ਕਾਲਰ ਨੇ ਪੁੱਛਿਆ ਸੀ ਵੀ ਇਹਨਾਂ ਨੂੰ ਸਾਰਿਆਂ ਨੂੰ ਚੁੱਕ ਕੇ ਡਿਪੋਰਟ ਕਿਉਂ ਨਹੀਂ ਕਰਦੇ ਹੈਗੇ।
ਹੂੰ
ਹੁਣ ਪੁਲਿਸ ਦੇ ਕੋਲ ਪਾਵਰ ਨਹੀਂ ਹੈਗੀ ਕਿਸੇ ਨੂੰ ਡਿਪੋਰਟ ਕਰਨ ਦੀ। ਇਹ ਮੈਂ ਤੁਹਾਨੂੰ ਵੈਰੀ ਕੁਇਕਲੀ ਸਮਝਾ ਦਿੰਦਾ। ਪੁਲਿਸ ਦੀ ਪਾਵਰ ਸਿਰਫ ਇੱਥੇ ਤੱਕ ਹੀ ਆ, ਜੇ ਕੋਈ ਇਨਸੀਡੈਂਟ ਹੋਇਆ ਹੋਇਆ- ਹੋਣ ਵਾਲਾ, ਉਦੋਂ ਹੀ ਇਨਵੋਲਵਮੈਂਟ ਹੁੰਦੀ। ਉਹ to the best ability investigation ਕਰਕੇ ਕਰਾਊਨ ਪ੍ਰੋਸੀਕਿਊਸ਼ਨ ਕੋ ਫਾਈਲ ਭੇਜਦੇ ਚਾਰਜ ਅਪਰੂਵਲ ਕਰਨ ਨੂੰ। ਉੱਥੇ ਫਿਰ ਸਰਕਾਰੀ ਵਕੀਲ ਦੇ ਹੱਥ ਆ ਵੀ ਉਹੀ ਚਾਰਜ ਅਪਰੂਵ ਕਰਨੇ ਜਿਹੜੇ ਪੁਲਿਸ ਨੇ ਰੈਕਮੈਂਡ ਕੀਤੇ ਆ, ਕਿ ਉਦੋਂ ਹਟ ਕੇ ਕੋਈ ਹੋਰ ਚਾਰਜ ਅਪਰੂਵ ਕਰਨੇ ਕਿ ਨੋ ਚਾਰਜ ਕਰਨੀ ਫਾਈਲ। ਤਾਂ ਉਹਦੇ ਵਿੱਚ ਫਿਰ ਕ੍ਰਿਮੀਨਲ ਕੋਰਟ ਕਿਸੇ ਨੂੰ ਡਿਪੋਰਟ ਨਹੀਂ ਕਰ ਸਕਦੀ, ਉਹ ਤਾਂ ਗਿਲਟੀ ਜਾਂ ਨਾਟ ਗਿਲਟੀ ਦਾ ਵਰਡਿਕਟ ਦੇ ਸਕਦੀ ਆ। ਜੇ ਕੋਈ ਨਾਨ ਸਿਟੀਜ਼ਨ ਆ, ਫਿਰ ਸੀਬੀਐਸਏ ਇਨਵੋਲਵ ਹੋ ਜਾਂਦੀ ਆ ਰਾਈਟ ਅਵੇ ਜੇ ਕਿਸੇ ਨੂੰ ਰਿਮੂਵ ਕਰਨਾ ਹੋਵੇ। ਬਟ ਜੇ ਸੀਬੀਐਸਏ ਦੀ ਪਾਵਰ ਆਪਾਂ ਦੇਖੀਏ, ਉਹਨਾਂ ਕੋਲ ਹਟ ਕੇ ਪਾਵਰ ਹੈਗੀ ਆ, ਭਾਵੇਂ ਕਿਸੇ ਦਾ ਕ੍ਰਿਮੀਨਲ ਰੈਕੋਰਡ ਹੈਗਾ ਨਹੀਂ ਹੈਗਾ, ਟੂ ਰਿਮੂਵ ਹਿਮ ਫਰਮ ਕੈਨੇਡਾ। ਮੇਰੇ ਇੱਕ ਦੋ ਕਲਾਇੰਟਾਂ ਨਾਲ ਹੋ ਚੁੱਕਾ ਜਿੱਥੇ ਉਹਨਾਂ ਨੂੰ ਲੱਗਾ ਵੀ ਕ੍ਰਿਮੀਨਲ ਐਕਟੀਵਿਟੀ ਚ ਇਨਵੋਲਵਡ ਆ, ਵੀ ਇਹਨੂੰ ਆਪਾਂ ਰਿਮੂਵ ਕਰ ਦਈਏ। ਤੇ ਇਹਦੀ ਇੱਕ ਹੋਰ ਵੀ ਐਕਸੈਪਸ਼ਨ ਹੈ, ਜੇ ਕ੍ਰਿਮੀਨਲ ਚਾਰਜ ਕਿਸੇ ਤੇ ਲੱਗੇ ਵੀ ਆ ਤਾਂ ਨਹੀਂ ਜ਼ਿਆਦਾ ਸੀਰੀਅਸ ਹੈਗੇ, ਸੀਬੀਐਸਏ ਕਰਾਊਨ ਪ੍ਰੋਸੀਕਿਊਸ਼ਨ ਨੂੰ ਲੈਟਰ ਭੇਜਦੀ ਆ ਵੀ ਤੁਹਾਨੂੰ ਪ੍ਰੋਸੀਕਿਊਸ਼ਨ ਕਰਕੇ ਕੋਈ ਫਾਇਦਾ ਨਹੀਂ, ਅਸੀਂ ਇਹਨੂੰ ਰਿਮੂਵ ਕਰਨਾ ਆ, ਤੁਸੀਂ ਚਾਰਜ ਡ੍ਰੌਪ ਕਰ ਦਿਓ, ਤਾਂ ਇਮੀਗ੍ਰੇਸ਼ਨ ਹੋਲਡ ਪਾ ਕੇ ਸਿੱਧਾ ਉਹ ਡਿਪੋਰਟ ਕਰ ਦਿੰਦੇ।
ਜੀ।
ਸੋ ਇਹ ਪ੍ਰੋਸੈਸ ਹੈਗੇ ਆ ਦੋ ਤਿੰਨ ਤਰ੍ਹਾਂ ਦੇ, ਬਟ ਇਹ ਨਹੀਂ ਆਪਾਂ ਕਹਿ ਸਕਦੇ ਸ਼ੱਕ ਦੇ ਤੌਰ ਤੇ ਕਿਸੇ ਨੂੰ ਚੁੱਕ ਕੇ ਤਾਂ ਜਹਾਜ਼ੇ ਚਾੜ੍ਹ ਦਿਓ।
ਜੀ ਅ, ਗਗਨ ਨਾਹਲ ਜੀ, ਤੁਸੀਂ ਸਾਨੂੰ ਵਕਤ ਦਿੱਤਾ, ਅਸੀਂ ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿ- ਵਿੱਚ ਵੀ ਤੁਹਾਡਾ ਕਾਨੂੰਨੀ ਤਜਰਬਾ ਤੇ ਤੁਸੀਂ ਮਾਹਿਰ ਹੋ, ਅਸੀਂ ਉਸ ਦਾ ਇਸਤੇਮਾਲ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ ਜੀ ਅੱਜ।
Thank you.